ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਸਮਾਜ ਵਿੱਚ ਵੱਖ-ਵੱਖ ਆਪਣੇ-ਆਪਣੇ ਤਰੀਕੇ ਦੀ ਸਮਾਜ ਸੇਵਾ ਕਰਦੀਆਂ ਰਹਿੰਦੀਆਂ ਹਨ ਅਤੇ ਇਸੇ ਤਰ੍ਹਾਂ ਦੀ ਇੱਕ ਸੰਸਥਾ ਫਾਜ਼ਿਲਕਾ ਵਿੱਚ ਸਮਾਜ ਸੇਵਾ ਕਰ ਰਹੀ ਹੈ, ਜੋ ਕਿ ਇੱਕ ਆਪਣੇ ਆਪ ਵਿੱਚ ਅਨੋਖੀ ਸਮਾਜ ਸੇਵਾ ਸੰਸਥਾ ਹੈ, ਜਿਸ ਨੂੰ ਅੱਜ 100 ਸਾਲ ਹੋ ਗਏ ਇਸ ਸਮਾਜ ਸੇਵਾ ਦਾ ਕੰਮ ਕਰਦੇ ਹੋਏ। ਇਹ ਸਮਾਜ ਸੇਵਾ ਸੰਸਥਾ ਹੈ ਇਨਰ ਵੀਲ ਕਲੱਬ। ਹਾਂਜੀ, ਇਨਰ ਵੀਲ ਕਲੱਬ, ਜੋ ਕਿ ਔਰਤਾਂ ਦੁਆਰਾ ਬਣਾਈ ਗਈ ਇੱਕ ਸੰਸਥਾ ਹੈ ਅਤੇ ਪਿਛਲੇ ਲੰਬੇ ਸਮੇਂ ਤੋਂ ਸਮਾਜ ਵਿੱਚ ਸੇਵਾ ਦਾ ਕੰਮ ਕਰ ਰਹੀ ਹੈ, ਜਿਸ ਦੀ ਪ੍ਰਧਾਨਗੀ ਫਾਜ਼ਿਲਕਾ ਤੋਂ ਮੀਨੂ ਨਾਗਪਾਲ ਜੀ ਵੱਲੋਂ ਕੀਤੀ ਜਾ ਰਹੀ ਹੈ। ਅੱਜ ਇਸ ਸਬੰਧ ਵਿੱਚ ਉਹਨਾਂ ਵੱਲੋਂ ਸਥਾਨਕ ਇੱਕ ਹੋਟਲ ਵਿੱਚ ਇੱਕ ਫੰਕਸ਼ਨ ਰੱਖਿਆ ਗਿਆ, ਜਿੱਥੇ ਦੱਸਿਆ ਗਿਆ ਕਿ ਪਿਛਲੇ ਲੰਬੇ ਸਮੇਂ ਤੋਂ ਕਿਸ ਕਿਸ ਤਰ੍ਹਾਂ ਦੀ ਸਮਾਜ ਸੇਵਾ ਉਹ ਕਰ ਰਹੀਆਂ ਹਨ, ਚਾਹੇ ਉਹ ਬੱਚਿਆਂ ਦੇ ਫੀਸਾਂ ਭਰਨੀਆਂ ਹੋਣ, ਚਾਹੇ ਉਹ ਲੋੜਵੰਦਾਂ ਨੂੰ ਰਾਸ਼ਨ ਦੀ ਲੋੜ ਹੋਵੇ, ਕੱਪੜਿਆਂ ਦੀ ਲੋੜ ਹੋਵੇ, ਪੌਦੇ ਲਗਾਉਣ ਦੀ ਲੋੜ ਹੋਵੇ, ਘਰ ਘਰ ਜਾ ਕੇ ਆਪਦੇ ਹਿੱਤਾਂ ਦੇ ਪ੍ਰਤੀ ਜਾਗਰੂਕ ਕਰਨ ਦੀ ਲੋੜ ਹੋਵੇ, ਮੈਡੀਕਲ ਦੀ ਲੋੜ, ਚੈੱਕਅਪ ਕੈਂਪ ਦੀ ਲੋੜ ਹੋਵੇ, ਆਈ ਡੋਨੇਸ਼ਨ ਦੀ ਲੋੜ ਹੋਵੇ, ਹਰੇਕ ਤਰ੍ਹਾਂ ਦਾ ਕੰਮ ਔਰਤਾਂ ਦੁਆਰਾ ਕੀਤਾ ਜਾਂਦਾ ਹੈ ਅਤੇ ਔਰਤਾਂ ਦੁਆਰਾ ਬਣਾਈ ਗਈ ਔਰਤਾਂ ਦੇ ਹਿੱਤਾਂ ਦੀ ਰਾਖੀ ਲਈ ਔਰਤਾਂ ਵੱਲੋਂ ਤਨ ਮਨ ਧਨ ਨਾਲ ਚਲਾਈ ਜਾਂਦੀ ਇਹ ਇੱਕ ਅਨੋਖੀ ਸੰਸਥਾ ਹੈ, ਜਿਸ ਦੀ ਸ਼ੁਰੂਆਤ ਅੱਜ ਜ਼ਿਲ੍ਹਾ ਅਧਿਅਕਸ਼ ਸੁਰਿੰਦਰ ਕੌਰ ਮੋਂਗਾ ਮੈਡਮ ਵੱਲੋਂ ਜੋਤ ਜਗਾ ਕੇ ਕੀਤੀ ਗਈ ਅਤੇ ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿਸ ਤਰ੍ਹਾਂ ਇਹ ਸੰਸਥਾ ਨੇ ਆਪਣਾ ਆਪਣਾ ਕੰਮ ਕੀਤਾ ਹੈ। ਅਤੇ ਅੱਜ ਫਿਰ ਇਹਨਾਂ ਵੱਲੋਂ ਇੱਕ ਵੱਡਾ ਕੰਮ ਕੀਤਾ ਗਿਆ। ਉਹ ਕੰਮ ਸੀ ਫਾਜ਼ਿਲਕਾ ਦੀਆਂ ਉਹਨਾਂ ਬੇਟੀਆਂ ਨੂੰ ਸਨਮਾਨਿਤ ਕਰਨਾ, ਜਿਨ੍ਹਾਂ ਨੇ ਆਪਦੇ ਆਪਦੇ, ਚਾਹੇ ਉਹ ਕਰਾਟੇ ਦੀ ਗੇਮ ਹੈ, ਚਾਹੇ ਉਹ ਡਿਸਕਸ ਥਰੋ ਦੀ ਗੇਮ ਹੈ, ਚਾਹੇ ਉਹ ਐਥਲੈਟਿਕਸ ਦੀ ਗੇਮ ਹੈ, ਚਾਹੇ ਉਹ ਖੋ ਖੋ ਦੀ ਗੇਮ ਹੈ ਅਤੇ ਚਾਹੇ ਉਹ ਹੋਰ ਖੇਡਾਂ ਹਨ, ਸਭ ਦੇ ਵਿੱਚ ਆਪਣਾ ਅਤੇ ਆਪਣੇ ਇਲਾਕੇ ਦਾ ਨਾਂ ਨੈਸ਼ਨਲ, ਸਟੇਟ ਤੇ ਇੰਟਰਨੈਸ਼ਨਲ ਤੇ ਏਸ਼ੀਆ ਪੱਧਰ ਤੇ ਰੋਸ਼ਨ ਕੀਤਾ ਹੈ, ਨੂੰ ਸਨਮਾਨਿਤ ਕੀਤਾ। ਅਤੇ ਇਸ ਮੌਕੇ ਬੱਚਿਆਂ ਨੂੰ ਲੰਬੇ ਸਮੇਂ ਤੋਂ ਫ੍ਰੀ ਪੜ੍ਹਾ ਰਹੇ ਸਟਾਫ ਮੈਡਮ ਅਤੇ ਉਹਨਾਂ ਦੇ ਬੱਚਿਆਂ ਨੂੰ ਕੰਪਿਊਟਰ ਵੀ ਦੇ ਕੇ ਸਨਮਾਨਿਤ ਕੀਤਾ। ਇੱਥੇ ਬੋਲਦੇ ਹੋਏ ਵੱਖ-ਵੱਖ ਆਗੂਆਂ ਨੇ ਕਿਹਾ ਕਿ ਸਮਾਜ ਵਿੱਚ ਇਸ ਤਰ੍ਹਾਂ ਦੀ ਸੇਵਾ ਦੀ ਲੋੜ ਹੈ, ਜੋ ਆਪਣੇ ਹਿੱਤਾਂ ਦੀ ਰਾਖੀ ਦੇ ਨਾਲ ਨਾਲ ਸਮਾਜ ਵਿੱਚ ਔਰਤਾਂ ਦੇ ਹਿੱਤਾਂ ਦੀ ਰਾਖੀ ਵੀ ਕਰ ਸਕਣ। ਇੱਥੇ ਉਹਨਾਂ ਦਾ ਵੀ ਮਾਣ ਬਖਸ਼ਿਆ ਜਾਂਦਾ ਹੈ ਅਤੇ ਉਹਨਾਂ ਨੇ ਖੁੱਲ੍ਹੇ ਤੌਰ ਤੇ ਸੱਦਾ ਦਿੰਦੇ ਕਿਹਾ ਕਿ ਜੋ ਵੀ ਇਸ ਸੇਵਾ ਵਿੱਚ ਹਿੱਸਾ ਪਾਉਣਾ ਚਾਹੁੰਦਾ ਹੈ, ਆਪ ਸੇਵਾ ਵਿੱਚ ਸਾਥ ਦੇਣਾ ਚਾਹੁੰਦਾ ਹੈ, ਇਸ ਸੇਵਾ ਵਿੱਚ ਤਨ, ਮਨ ਅਤੇ ਧਨ ਨਾਲ ਸਾਥ ਦੇਣਾ ਚਾਹੁੰਦਾ ਹੈ, ਉਹ ਇਸ ਦਾ ਹਿੱਸਾ ਬਣ ਸਕਦਾ ਹੈ। ਕੋਈ ਵੀ ਔਰਤ, ਕੋਈ ਵੀ ਬੇਟੀ ਇਸ ਦਾ ਹਿੱਸਾ ਬਣ ਸਕਦੀ ਹੈ। ਉਸ ਲਈ ਉਹਨਾਂ ਨੂੰ ਮਿਲਣਾ ਪਏਗਾ ਅਤੇ ਸੰਪਰਕ ਕਰਨਾ ਪਊਗਾ। ਇਨਰ ਵੀਲ ਕਲੱਬ ਇੱਕ ਅਜਿਹੀ ਸੰਸਥਾ ਹੈ ਜਿਸ ਨੇ ਔਰਤਾਂ ਦੀ ਰਾਖੀ ਲਈ ਕੰਮ ਕੀਤਾ ਹੈ ਅਤੇ ਅੱਗੇ ਵੀ ਕਰਦੀ ਰਹੇਗੀ। ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿਵੇਂ ਉਹਨਾਂ ਦਾ ਸਨਮਾਨ ਕੀਤਾ ਜਾਂਦਾ ਹੈ, ਕਿਵੇਂ ਮਾਣ ਦਿੱਤਾ ਜਾਂਦਾ ਹੈ ਅਤੇ ਕੰਮ ਸੰਬੰਧੀ ਜਾਣਕਾਰੀ ਦਿੰਦੇ ਹੋਏ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ ਵੇਖੋ।
मेरा नाम सुरिंदर कौर मोंगा है और मैं इनर व्हील इंटरनेशनल क्लब की डिस्ट्रिक्ट चेयरमैन हूँ। आज मैं फाजिलका में आप सबके साथ रूबरू हुई हूँ। हमारी चेयरमैन विजिट होती है, ऑफिशियल चेयरमैन विजिट के तहत, जिसमें जो जो क्लब जो काम करते हैं उनका निरीक्षण करना होता है कि कौन सा क्लब कितना अच्छा काम कर रहा है, उनकी टीम कैसी है, उनको अगर कोई गाइडलाइन की ज़रूरत होती है तो वो गाइडलाइन भी हम लोग यहाँ आके उनको देते हैं। तो जो प्रोजेक्ट्स चलते हैं, उनके लिए अप्रिसिएशन होती है और जो टीम हमारी क्लब की है, उनको एक अप्रिसिएशन देने के लिए हम यहाँ आते हैं कि हम उनको अप्रिशिएट करके आए कि उन्होंने थ्रू आउट the year बहुत ही अच्छा काम किया। जैसा आप सबको पता है कि सेवा का काम बिना अपने टाइम को डिवोट करे बिना नहीं होता है। तो आजकल हर एक व्यक्ति के पास खुद के लिए समय नहीं है, ऐसा लोग सब कहते हैं कि मेरे पास टाइम नहीं है। उनमें से अगर कुछ औरतें अपने घर को संभालते हुए, अपने समाज को देखते हुए, लोगों की सेवा के लिए तन, मन और धन के साथ आगे बढ़ती हैं, तो मैं उनको अप्रिशिएट करती हूँ और यही अप्रिसिएशन उनको इनर व्हील के बैनर के नीचे लेके आया है। बताना चाहूँगी कि इनर व्हील एक इंटरनेशनल वुमन की ऑर्गेनाइजेशन है, जहाँ पर सभी काम औरतों के लिए, औरतों के द्वारा ही किया जाता है, जिसमें वुमन एम्पावरमेंट के सभी मुद्दों पर हम काम करते हैं, चाहे वो एजुकेशन हो या उनकी सर्विस के लिए, उनको सिखाने के लिए, उनकी अर्निंग के लिए कोई भी काम हो, हम सब सेवा में आगे रहते हैं। Thank you.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।